ਦੀਦੀ।
ਹਾਂ ਸਿਮਰਨ।
ਮੈਂ ਨਾ ਜਰਾ ਪਾਰਲਰ ਤੇ ਚੱਲੀ ਆ ਤੇ ਮੇਰੇ ਅੰਦਰ ਸਾਰਾ ਕੰਮ ਕਰ ਲਿਓ।
ਚੱਲ ਠੀਕ ਆ, ਹੋਇਆ ਤੂੰ ਆ ਜੀ ਛੇਤੀ।
ਹਾਂਜੀ, ਕੋਈ ਨਾ, ਮੈਂ ਆ ਜਾਂਦੀ ਥੋੜੇ ਚਿਰ ਤੱਕ, ਠੀਕ ਹੈ?
ਠੀਕ ਆ, ਠੀਕ ਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ ਪੁੱਤ, ਤੂੰ ਫੋਨ ਹੀ ਨਹੀਂ ਕੀਤਾ ਆਉਣ ਲੱਗੀ ਨੇ।
ਮੰਮੀ, ਆਪਣੇ ਘਰ ਕਾਹਦਾ ਫੋਨ ਕਰਨਾ?
ਹਾਂ।
ਤੁਸੀਂ ਕਾਹਤੋਂ ਝਾੜੂ ਮਾਰਦੇ ਜੇ?
ਗੰਦ ਪਿਆ ਹੀ ਪੁੱਤ, ਤੇ ਮੈਂ ਮਾਸਾ ਸਾਫ਼ ਕਰਦਾ, ਵਹੁਟੀਆਂ ਤਾਂ ਉਧਰ ਉਧਰ ਤੁਰੀਆਂ ਫਿਰਦੀਆਂ ਨੇ ਤੇ ਮੈਂ ਲੱਗ ਪਈ ਬੋਕਰ ਮਾਰਨ, ਚੰਗਾ ਨਹੀਂ ਲੱਗਦਾ। ਹੁਣ ਵੇ ਤੂੰ ਹੀ ਆ ਗਈ, ਜੇ ਹੋਰ ਕੋਈ ਆਇਆ ਹੁੰਦਾ ਫਿਰ।
ਉਹ ਕਿੱਥੇ ਗਈਆਂ ਦੋਵੇਂ ਜਾਣੀਆਂ?
ਇੱਥੇ ਹੀ ਹੋਣੀਆਂ ਕਿਤੇ, ਅੰਦਰ ਬੈਠੀਆਂ ਹੋਣੀਆਂ।
ਛੱਡੋ ਝਾੜੂ। ਦੱਸ ਤੁਹਾਡੇ ਕੋਲ ਫਿਰਦਾ ਝਾੜੂ ਹੁਣ? ਆ ਜਾਓ ਬਈਏ ਆਪਾਂ।
ਚੱਲ ਆ ਜਾ। ਹੋਰ ਪਾਣੀ ਪੂਣੀ ਲਿਆਵਾਂ?
ਨਹੀਂ ਨਹੀਂ ਮੰਮੀ, ਕਿਸੇ ਚੀਜ਼ ਦੀ ਲੋੜ ਨਹੀਂ, ਆ ਜਾਓ।
ਹੋਰ ਸੁਣਾ ਤੂੰ, ਸਭ ਠੀਕ ਠਾਕ ਹੈ ਨਾ?
ਸੁੱਖ ਸਾਂਦ ਆ?
ਸਭ ਠੀਕ ਪੁੱਤ, ਵਧੀਆ, ਤੂੰ ਸੁਣਾ।
ਤੁਹਾਨੂੰ ਮੈਂ ਪਹਿਲੇ ਵੀ ਕਿੰਨੀ ਵਾਰ ਸਮਝਾਇਆ ਵਾ ਵੀ ਇਹਨਾਂ ਦੋਵਾਂ ਜਾਣੀਆਂ ਨੂੰ ਕੰਮ ਲਾਇਆ ਕਰੋ। ਇਹ ਸਾਰਾ ਦਿਨ ਕੀ ਕਰਦੀਆਂ ਵਾ? ਕਿੱਥੇ ਗਈ ਆ ਵੱਡੀ?
ਪਤਾ ਨਹੀਂ ਕਿੱਧਰ ਵੜ ਗਈ ਹੋਗੀ, ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਨਿਕਲ ਜਾਂਦੀਆਂ, ਮਾੜਾ ਮੋਟਾ ਕਰਦੀਆਂ, ਇੱਧਰ ਉੱਧਰ ਬਹਿ ਜਾਂਦੀਆਂ ਵਾ ਜਾ ਕੇ।
ਤੇ ਛੋਟੀ?
ਕੰਮ ਵੱਲ ਛੋਟੀ ਘਰੇ ਪਾਰਲਰ ਗਈ ਆ।
ਲੈ, ਪਾਰਲਰ ਗਈ ਆ।
ਉਹ ਪਾਰਲਰ
ਵਿਆਹ ਧਰਿਆ ਕੋਈ ਘਰ 'ਚ?
ਪਤਾ ਨਹੀਂ, ਇਹਨਾਂ ਦੇ ਰੋਜ਼ ਹੀ ਵਿਆਹ ਰਹਿੰਦੇ ਆ। ਉਹ ਪਾਰਲਰ ਚਲ ਗਈ ਆ ਵੱਡੀ, ਪਤਾ ਨਹੀਂ ਕਿੱਥੇ ਕਿਹੜੇ ਕਮਰੇ 'ਚ ਵੜ ਕੇ ਬੈਠੀ ਆ, ਕੋਈ ਨਹੀਂ ਤਾਂ ਉੱਥੇ ਗੰਦ ਪਿਆ ਸੀ ਉਹ। ਮੈਂ ਫੜ ਕੇ ਬੁੱਕਰ ਫੇਰਨ ਡੈ ਪਈ ਵੀ ਚੰਗਾ ਨਹੀਂ ਲੱਗਦਾ।
ਮੰਮੀ, ਮੈਂ ਤੁਹਾਨੂੰ ਦੱਸਾਂ, ਬਹੁਤ ਜ਼ਿਆਦਾ ਭੂਏ ਚੜਾਈਆਂ ਤੁਸੀਂ ਦੋਵੇਂ ਜਾਣੀਆਂ ਏ। ਤੁਸੀਂ ਕੁਝ ਕਹਿੰਦੇ ਨਹੀਂ ਨਾ ਤੇ ਤੁਹਾਡੀਆਂ ਆਹ ਚੀਜ਼ਾਂ ਦਾ ਗੈ- ਨਜਾਇਜ਼ ਫਾਇਦਾ ਉਠਾਉਂਦੀਆਂ ਵਾ। ਘਰੇ ਦੱਸ ਵਿਆਹ ਧਰਿਆ ਵਾ ਜਿਹੜਾ ਪਾਰਲਰ ਤੇ ਤੁਰ ਪਈ ਆ? ਉੱਥੇ ਹੁਣ ਥੱਬਾ ਨੋਟਾਂ ਦਾ ਲਾਊਗੀ।
ਪੁੱਤ ਮਰਜ਼ੀ ਇਹਨਾਂ ਦੀ ਚੱਲਣੀ, ਮੇਰੀ ਥੋੜੀ ਚੱਲਣੀ ਆ। ਮੈਂ ਉਹਨਾਂ ਨੂੰ ਕੀ ਕਹਾਂ? ਮੈਂ ਕਹਾਂ ਨਹੀਂ ਪਾਰਲਰ ਜਾਣਾ, ਉਹਨਾਂ ਨਹੀਂ ਜਾਣਾ। ਉਹਨਾਂ ਆਪਣੀ ਮਰਜ਼ੀ ਕਰਨੀ ਪੁੱਤ, ਮੇਰੀ ਨਹੀਂ ਕਰਨੀ। ਅੱਜ ਕੱਲ੍ਹ ਨਹੀਂ ਕਰਦੀਆਂ, ਆਪਣੀ ਮਰਜ਼ੀ ਕਰਦੀਆਂ, ਕੋਈ ਨਹੀਂ ਗੱਲ ਸੁਣਦੀ। ਟਾਈਮ ਕੱਢਣਾ ਪੁੱਤ, ਟਾਈਮ ਕੱਢਣ ਡਏ, ਕੀ ਕਰੀਏ। ਚਲੋ ਤੁਸੀਂ ਆਪਦੇ ਘਰ ਖੁਸ਼ ਰਹੋ ਬਸ, ਕੋਈ ਗੱਲ ਨਹੀਂ।
ਹੋਰ ਸੁਣਾਓ, ਠੀਕ ਠਾਕ ਸਭ?
ਸਭ ਪੁੱਤ ਠੀਕ ਆ, ਕੋਈ ਨਹੀਂ ਤਕਲੀਫ, ਸਭ ਠੀਕ ਵਧੀਆ। ਤੂੰ ਸੁਣਾ,
ਮੈਂ ਤੇ ਵਧੀਆ ਮੰਮੀ।
ਸੱਸ ਸਹੁਰਾ ਠੀਕ ਆ ਸਾਰੇ?
ਹਾਂਜੀ ਹਾਂਜੀ, ਸਭ ਵਧੀਆ। ਤੁਸੀਂ ਸੁਣਾਓ?
ਕਿੱਦਾਂ ਆਉਣ ਹੋਇਆ ਤੂੰ?
ਮੈਂ ਮੰਮੀ ਏਦਾਂ ਹੀ ਆਈ ਬਸ, ਮੇਰਾ ਦਿਲ ਕੀਤਾ ਆਉਣ ਨੂੰ ਤੇ ਮੈਂ ਕਿਹਾ ਚੱਲ ਮੈਂ ਵੇਖ ਕੇ ਆਉਣੀ ਆ।
ਚਲੋ ਚਲ ਸੋਹਣਾ ਕੀਤਾ, ਵਧੀਆ ਕੀਤਾ, ਮੇਰਾ ਧੀ ਆ ਗਈ ਆਪੇ ਹੀ।
ਮੈਂ ਤੇ ਤੁਹਾਡੇ ਕਰਕੇ ਆ ਜਾਨੀ ਆ।
ਚੱਲ ਪਤਾ ਆਇਆ ਕਰਕੇ ਮਾਵਾਂ ਧੀਆਂ ਦਾ ਪਤਾ ਕਿੰਨਾ ਪਿਆਰ ਹੁੰਦਾ ਵਾ। ਆਪਾਂ ਰਹਿ ਨਹੀਂ ਸਕਦੇ, ਕਿੰਨਾ ਦੁੱਖ ਸੁੱਖ ਆਪਾਂ ਕਰਦੇ ਨੇ। ਇਹ ਤਾਂ ਬਾਹਰ ਵੜ ਜਾਂਦੀਆਂ ਈ ਅੰਦਰ, ਕੋਈ ਨਹੀਂ ਲਾਗੇ ਬਹਿੰਦੀ ਤੇ ਹਾਂ ਸੱਸ ਨੂੰ ਕੋਈ ਗੱਲ ਪੁੱਛ ਲਈਏ ਨਾ, ਕੋਈ ਉੱਧਰ ਵੜ ਜਾਂਦੀ, ਕੋਈ ਉੱਧਰ ਵੜ ਜਾਂਦੀ, ਆਪਣੀ ਮਰਜ਼ੀ ਕਰਦੀਆਂ। ਤੂੰ ਆਈ ਆਪਾਂ ਵੇਖ ਹੁਣ ਗੱਲਾਂ ਕਰਨ ਡਏ ਆ, ਕਿੰਨਾ ਦੁੱਖ ਸੁੱਖ ਲੱਗਦਾ।
ਹਾਂ,
ਇਸ ਤਰ੍ਹਾਂ ਬਹਿ ਕੇ ਗੱਲਬਾਤ ਕਰਨੀ ਚਾਹੀਦੀ ਆ ਨੂੰਹਾਂ ਨੂੰ ਵੀ, ਤਾਂ ਹੀ ਨਾ ਪਤਾ ਲੱਗੇ ਵੀ ਨੂੰਹਾਂ 'ਚ ਤੇ ਧੀਆਂ 'ਚ ਕੋਈ ਫਰਕ ਨਹੀਂ ਹੈਗਾ।
ਸਹੀ ਗੱਲ ਹੈ ਮੰਮੀ।
ਹੁਣ ਧੀ ਆਈ ਹੈ ਤੇ ਮੇਰੇ ਲਾਗੇ ਬੈਠੀ ਹੈ, ਗੱਲਾਂ ਬਾਤਾਂ ਕਰਦੇ, ਤੇ ਨੂੰਹ ਆਪੋ ਆਪਣੇ ਅੰਦਰ ਵੜ ਜਾਂਦੀ, ਪੁੱਛਦੀਆਂ ਤੱਕ ਨਹੀਂ ਵੀ ਮਾਂ ਕੀ ਕਰਦੀ ਕੀ ਨਹੀਂ ਕਰਦੀ। ਇਹ ਫਰਕ ਹੁੰਦਾ ਜੇ।
ਚਲੋ ਪੁੱਤ, ਕਰ ਲੈਂਦੇ ਮਰਜ਼ੀ ਇਹਨਾਂ ਨੂੰ, ਕੋਈ ਨਹੀਂ, ਟਾਈਮ ਪਾਸ ਕਰਨਾ ਕਰਨ ਡਏ ਆ। ਤੂੰ ਨਾ ਟੈਨਸ਼ਨ ਲਾਇਆ ਕਰ, ਕੋਈ ਗੱਲ ਨਹੀਂ। ਚੰਗਾ ਪੁੱਤ, ਫਿਰ ਤੂੰ ਬਹਿ, ਮੈਂ ਤੇਰੇ ਲਈ ਪਾਣੀ ਕੋਸਾ ਕਰਕੇ ਲਿਆਵਾਂ।
ਓਹੋ ਮੰਮੀ, ਆਪੇ ਲੈ ਆਉਂਦੀ ਹੈ ਭਾਬੀ ਪਾਣੀ। ਭਾਬੀ ਕੀ ਕਰਦੀ ਆ ਵਿਹਲੀ?
ਤੇ ਫਿਰ ਮੈਂ ਵੇਖਦੀ ਆ ਉਹਨੂੰ ਕੀ ਕਰਦੀ, ਮੈਂ ਉਹਨੂੰ ਕਹਿ ਕੇ ਆਵਾਂ ਪਾਣੀ ਲਿਆ, ਭੈਣ ਤੇਰੀ ਆਈ ਆ।
ਹੱਦ ਆ ਇਹਨਾਂ ਵਾਲੀ ਵੀ। ਇਹਨਾਂ ਨੂੰ ਇੰਨਾ ਨਹੀਂ ਪਤਾ
ਇਹਨਾਂ ਆਪਣੀ ਮਰਜ਼ੀ ਨਾਲ ਆਵਾਜ਼ ਥੋੜੀ ਆਉਂਦੀ ਇਹਨਾਂ ਨੂੰ ਤੇ ਇਹਨਾਂ ਨੂੰ ਸੁਣ ਕੇ ਆ ਜਾਣਾ ਕਿਤੇ।
ਵੀ ਘਰ ਕੋਈ ਆਇਆ ਤੇ ਉਹਨੂੰ ਪਾਣੀ ਧਾਣੀ ਪੁੱਛ ਲਈਏ। ਪਤਾ ਨਹੀਂ ਕਿਹੜੇ ਕੰਮਾਂ 'ਚ ਲੱਗੀਆਂ ਨੇ। ਇੱਕ ਇਹ ਪਾਰਲਰ ਗਈ ਆ ਤੇ ਇੱਕ ਬੈਠੀ।
ਬਿਮਲ, ਬਿਮਲ, ਇੱਥੇ ਬੈਠੀ ਕੀ ਕਰਨ ਡਈ ਐ?
ਕੁਛ ਨਹੀਂ ਮੰਮੀ ਜੀ, ਬਸ ਕੰਮ ਖਤਮ ਹੋ ਗਿਆ, ਫਿਰ ਮੈਂ ਬਹਿ ਗਈ।
ਤੈਨੂੰ ਨੀ ਪਤਾ ਭੈਣ ਆਈ ਤੇ ਦੀਦੀ ਆਈ ਹੈਗੀ ਤੇ ਪਾਣੀ ਧਾਣੀ ਪੁੱਛਣਾ ਵਾ।
ਦੀਦੀ ਆਏ ਆ?
ਤੇ ਹੋਰ ਆਵਾਜ਼ ਸੁਣੀ ਦੀ ਹੁੰਦੀ ਕਿਸੇ ਦੀ, ਫੋਨਾਂ 'ਚ ਨਹੀਂ ਗਾਇਬ ਹੋ ਜੀਦਾ।
ਮੰਮੀ ਦਿੰਨੀ ਮੈਂ ਹੁਣੇ ਪਾਣੀ।
ਆ ਲੈ ਕੇ ਆ ਪਾਣੀ, ਕੋਸਾ ਕਰ ਲਈ ਮਸਾ, ਠੰਡ ਬੜੀ ਹੈ ਪੁੱਤ।
ਦੀਦੀ ਨੂੰ ਵੀ ਨਾ ਆਪਣੇ ਘਰ ਚੈਨ ਨਹੀਂ ਹੈਗਾ। ਚਾਰ ਦਿਨ ਨਹੀਂ ਹੁੰਦੇ, ਮੂੰਹ ਚੁੱਕ ਕੇ ਤੇ ਇੱਧਰ ਨੂੰ ਭੱਜੇ ਆਉਣਗੇ। ਹੁਣ ਮੰਮੀ ਦੇ ਕੰਨ ਭਰਦੇ ਰਹਿਣਗੇ ਉੱਥੇ ਬੈਠੇ। ਥੋੜਾ ਚਿਰ ਮੰਮੀ ਠੀਕ ਰਹਿੰਦੇ ਆ, ਓਨਾ ਚਿਰ ਨੂੰ ਦੀਦੀ ਆ ਜਾਂਦੇ ਆ, ਫਿਰ ਕੰਨ ਭਰ ਜਾਂਦੇ ਆ, ਫਿਰ ਮੰਮੀ ਦਾ ਉਹੀ ਹਾਲ।
ਜੇ ਤੱਕ ਆਈ ਨਹੀਂ ਉਹ ਪਾਣੀ ਲੈ ਕੇ ਆ।
ਆ ਲਓ ਦੀਦੀ। ਸਤਿ ਸ਼੍ਰੀ ਅਕਾਲ ਦੀਦੀ।
ਭਾਬੀ, ਮੈਂ ਤਾਂ ਸੋਚਿਆ ਤੂੰ ਕਮਰੇ ਚੋਂ ਹੀ ਨਹੀਂ ਨਿਕਲਣਾ। ਲੱਗ ਗਿਆ ਪਤਾ ਕਿ ਮੈਂ ਆਈ ਆ ਘਰੇ?
ਉਹ ਦੀਦੀ, ਮੈਨੂੰ ਪਤਾ ਹੀ ਨਹੀਂ ਲੱਗਾ ਕਦੋਂ ਆ ਗਏ ਤੁਸੀਂ।
ਆਹੋ, ਪਤਾ ਕਾਹਤੋਂ ਲੱਗਣਾ ਵਾ? ਨਹੀਂ, ਇਹ ਫੋਕਾ ਪਾਣੀ ਮੱਥੇ ਮਾਰਿਆ ਹੀ, ਕੋਈ ਚਾਹ ਪਾਣੀ ਬਣਾ ਕੇ ਲੈ ਆਉਂਦੀ।
ਉਹ ਦੀਦੀ, ਪਾਣੀ ਤੇ ਪੀ ਲਓ, ਫਿਰ ਮੈਂ ਨਾਸ਼ਤਾ ਬਣਾਉਣੀ ਆ।
ਕਿਤੇ ਪੇਕਿਆਂ ਨੇ ਇੰਨੀ ਅਕਲ ਵੀ ਨਹੀਂ ਦੱਸੀ ਹੈਗੀ ਕਿ ਕਿਤੇ ਮਹਿਮਾਨ ਨੂੰ ਕਿੱਦਾਂ ਕਰਨਾ ਵਾ, ਚਾਹ ਪਾਣੀ ਜਾਂ ਨਾਸ਼ਤਾ ਉਹਨੂੰ ਪੁੱਛਣਾ ਵਾ। ਹੈ ਹੀ ਨਹੀਂ ਕੋਈ ਅਕਲ। ਹੋਰ ਤੇ ਉਹਨਾਂ ਨੇ ਕੀ ਦੇਣਾ ਸੀ, ਦਿਮਾਗ 'ਚ ਕੋਈ ਅਕਲ ਵੀ ਨਹੀਂ ਪਾ ਕੇ ਭੇਜੀ।
ਤੇ ਪੁੱਤ ਨਾਸ਼ਤਾ ਬਣਾ ਲਿਆ ਨਾਲ ਹੀ, ਚਾਹ ਬਣਾ ਲਈ ਨਾਲ, ਬਣਾ ਲਾ ਨਾਸ਼ਤਾ।
ਨਾਲੇ ਮੇਰੀ ਗੱਲ ਸੁਣ, ਮੰਮੀ ਝਾੜੂ ਮਾਰਨ ਦੇ ਹੀ ਆਉਂਦਿਆਂ ਨੂੰ, ਤੁਸੀਂ ਦੋਵੇਂ ਜਾਣੀਆਂ ਕੀ ਕਰਦੀਆਂ ਜੇ?
ਦੀਦੀ, ਅਸੀਂ ਤਾਂ ਸਵੇਰੇ ਹੀ ਸਫਾਈ ਕਰ ਲਈ ਸੀ। ਮੰਮੀ ਜੀ, ਤੁਸੀਂ ਕੱਲ੍ਹ ਹੀ ਝਾੜੂ ਮਾਰਨ ਦੇ ਸੀ।
ਉਹ ਤਾਂ ਉੱਥੇ ਗੰਦ ਪਿਆ ਸੀ ਉਹ, ਤੇ ਮੈਂ ਕਿਹਾ ਕੋਈ ਆ ਹੀ ਜਾਂਦਾ, ਤੇ ਮੈਂ ਕਿਹਾ ਪਤਾ ਨਹੀਂ ਕਿੱਥੇ ਗਈਆਂ, ਤੇ ਮੈਂ ਫੜ ਕੇ ਆਪ ਬੌਕਰ ਮਾਰਨ ਲੱਗ ਪਈ, ਉੱਤੋਂ ਆ ਗਏ।
ਜਦੋਂ ਮੈਂ ਕੁਆਰੀ ਸੀ ਨਾ, ਤੇ ਮੰਮੀ ਨੂੰ ਫੁੱਲਾਂ ਵਾਂਗੂ ਰੱਖਿਆ ਸੀ ਮੈਂ, ਕਿਤੇ ਇੰਨੇ ਸੋਹਣਾ ਕੱਪੜਾ ਲੀੜਾ ਪਾਉਂਦੇ ਸੀ, ਪਛਾਣੇ ਨਹੀਂ ਜਾਂਦੇ। ਜਿਉਂ ਮੇਰਾ ਵਿਆਹ ਹੋਇਆ, ਤੁਸੀਂ ਤੇ ਮੇਰੀ ਮਾਂ ਰੋਲ ਕੇ ਰੱਖਤੀ ਆ। ਮੇਰੇ ਹਿਸਾਬ ਨਾਲ ਉਹਨੂੰ ਏਦਾਂ ਹੀ ਮਗਰੋਂ ਕੰਮ ਲਾ ਛੱਡਦੇ ਜੇ, ਤੇ ਆਪ ਤੁਸੀਂ ਪਠਾਨ ਬਣੀਆਂ ਰਹਿੰਦੀਆਂ ਜੇ ਦੋਵੇਂ ਜਾਣੀਆਂ।
ਨਹੀਂ ਦੀਦੀ, ਮੰਮੀ ਨੇ ਕੀ ਮਾੜਾ ਸੂਟ ਪਾਇਆ ਵਾ? ਵੇਖੋ ਹੁਣ ਹੁਣ ਵੀ ਤਾਂ ਉਹਨਾਂ ਦਾ ਸੂਟ ਵਧੀਆ ਹੀ ਆ।
ਹਾਂ, ਸੂਟ ਤੇਰੇ ਪੇਕਿਆਂ ਤੋਂ ਆਇਆ ਨਾ ਜਿਹੜਾ, ਉਹ ਪਾ ਕੇ ਬੈਠੀ ਵਿਚਾਰੀ। ਮਾੜਾ ਸੂਟ ਪਾਇਆ ਵਾ। ਉਹਨਾਂ ਨੂੰ ਕਹਿਣਾ ਸੀ ਹੋਰ ਕੁਝ ਨਹੀਂ ਨਾ ਦੇਣ ਜੋਗੇ, ਤੇ ਤੇਰੇ ਦਿਮਾਗ 'ਚ ਅਕਲ ਪਾ ਦਿੰਦੇ ਮਾਸਾ, ਜਦ ਤੈਨੂੰ ਪਤਾ ਲੱਗਦਾ ਕਿ ਕੋਈ ਆਇਆ, ਉਹਨੂੰ ਪਾਣੀ ਧਾਣੀ ਤੇ ਪੁੱਛਣਾ ਵਾ ਨਾ।
ਦੀਦੀ, ਇੰਨੀ ਕੁ ਅਕਲ ਮੈਨੂੰ ਹੈਗੀ ਆ, ਪਾਣੀ ਦੇ ਨਾਲ ਥੋੜੀ ਤੁਹਾਨੂੰ ਮੈਂ ਨਾਸ਼ਤਾ ਦੇ ਦੇਣਾ ਸੀਗਾ। ਹੁਣ ਚਾਹ ਬਣਾਉਂਗੀ, ਫੇਰ ਹੀ ਨਾਲ ਨਾਸ਼ਤਾ ਲਿਆਉਂਗੀ ਨਾ।
ਜਾ ਜਾ ਕੇ ਨਾਸ਼ਤਾ ਬਣਾ। ਗੱਲਾਂ ਬੜੀਆਂ ਪਟਰ ਪਟਰ ਕਰਦੀ ਆ। ਮੰਮੀ, ਆ ਛੋਟੀ ਵਾਲ ਵੇਖ ਕੇ ਜ਼ਬਾਨ ਵਾਹੁਣਾ ਸਿੱਖ ਗਈ ਆ।
ਚੁੱਪ ਰਹਿ।
ਅੱਗੇ ਇਹਦੇ ਮੂੰਹ 'ਚ ਜ਼ਬਾਨ ਨਹੀਂ ਹੁੰਦੀ, ਹੁਣ ਵੇਖ ਲਓ ਕਿੱਦਾਂ ਜਵਾਬ ਦਿੰਦੀ ਆ।
ਵੇਖ ਲਾ ਤੂੰ, ਵੇਖ ਲਾ, ਮੈਂ ਕੀ ਵੇਖਣਾ, ਮੈਂ ਤਾਂ ਰੋਜ਼ ਵੇਖਨੀ, ਤੂੰ ਵੇਖ। ਮੈਂ ਤਾਂ ਰੋਜ਼ ਹੀ ਵੇਖਨੀ।
ਤੁਸੀਂ ਆਪਣੀ ਹਾਲਤ ਵੇਖੋ, ਤੁਸੀਂ ਇਦਾਂ ਦੇ ਸੀ ਪਹਿਲੇ? ਮੈਨੂੰ ਇਹ ਦੱਸੋ ਜਰਾ। ਕਿੰਨਾ ਸੋਹਣਾ ਰਹਿੰਦੇ ਸੀ, ਕੱਪੜਾ ਲੀੜਾ ਪਾ ਕੇ ਕਿਤੇ ਐ ਸਿਰ ਸੁਰ ਵਾਹਿਆ ਹੁੰਦਾ ਸੀ, ਇੰਨੇ ਵਧੀਆ ਬਣੇ ਹੁੰਦੇ ਸੀ ਤੁਸੀਂ।
ਇਹੋ ਹੀ ਤਾਂ ਫਰਕ ਹੈ, ਇਹੋ ਹੀ ਫਰਕ ਹੈ ਪੁੱਤ, ਇਹੋ ਹੀ ਫਰਕ। ਕੀ ਕਰਨਾ ਹੁਣ ਫਿਰ?
ਹੈ ਤੇ ਹੁਣ ਰੁਲੇ ਪਏ ਜੇ ਤੁਸੀਂ।
ਕੋਈ ਨੀ ਪੁੱਤ, ਟਾਈਮ ਪਾਸ ਕਰਨਾ, ਕਰਨ ਲਈ ਟਾਈਮ ਪਾਸ।
ਇਹਦੇ ਵੀ ਪਰ ਨਿਕਲ ਆਏ ਛੋਟੀ ਵੱਲ ਵੇਖ ਕੇ।
ਪੁੱਤ ਸਿਮਰਤ ਤੇ ਤੇ ਆਪਾਂ ਤਾਂ ਸੁਣਦੇ ਆ, ਉਹਦਾ ਪੇਕੇ ਬੜਾ ਕੁਝ ਦਿੰਦੇ ਈ। ਤੇ ਕੀ ਬੋਲੀਏ ਉਹਨੂੰ ਮਾੜਾ ਚੰਗਾ? ਤੇਰੇ ਭਰਾ ਨੂੰ ਹੁਣ ਗੱਡੀ ਦੇ ਕੇ ਗਈ ਤੇ ਉਹਨੂੰ ਵੇਖ ਕੇ ਇਹ ਵੀ ਜ਼ਬਾਨ ਚਲਾਉਣੀ ਸ਼ੁਰੂ ਕਰ ਗਈ ਆ। ਦਿੰਦੇ ਇਹਦੇ ਪੇਕੇ ਕੱਖ ਵੀ ਨਹੀਂ, ਇਹਨੂੰ ਨਹੀਂ ਸੂਟ ਦੇ ਕੇ ਜਾਂਦਾ, ਮੈਨੂੰ ਕਿੱਥੋਂ ਦੇਣਾ? ਕੋਈ ਲੀੜਾ ਕੱਪੜਾ ਨਹੀਂ ਲੈ ਕੇ ਆਉਂਦੇ, ਕੋਈ ਚੀਜ਼ ਨਹੀਂ ਲੈ ਕੇ ਆਉਂਦੇ, ਖਾਲੀ ਹੱਥ ਹੀ ਆ ਵੜਦੇ ਈ ਇਹਦੇ ਤੇ। ਉਹਦੇ ਆਉਂਦੇ ਤਾਂ ਟਰੱਕਾਂ ਦੇ ਟਰੱਕ ਸਮਾਨ ਲੈ ਕੇ ਆਉਂਦੇ। ਉਹਦੇ ਕਰਕੇ ਅਸੀਂ ਉਹਨੂੰ ਕੁਝ ਕਹਿੰਦੇ ਨਹੀਂ ਤੇ ਉਹਦੀ ਵੀ ਜ਼ਬਾਨ ਨਾਲ ਹੀ ਰਲਦੀ ਜਾਂਦੀ ਹੁਣ ਇਹਦੇ।
ਇਹੋ ਤੇ ਮੰਮੀ ਮੈਂ ਕਹਿਣ ਡਈ ਆ, ਉਹਦਾ ਮੁਕਾਬਲਾ ਇਹ ਕਰ ਸਕਦੀ ਹੈ ਭਲਾ? ਕਿੱਥੇ ਉਹਦੇ ਪੇਕੇ ਤੇ ਕਿੱਥੇ ਇਹਦੇ ਪੇਕੇ। ਇਹਦੇ ਪੇਕਿਆਂ ਤੋਂ ਤੇ ਇੱਕ ਫੁੱਟੀ ਕੌੜੀ ਨਹੀਂ ਆਈ ਅੱਜ ਤੱਕ ਕਿਤੇ ਅੰਤਰਾ, ਕਿਤੇ ਮੈਨੂੰ ਨਹੀਂ ਕਿਤੇ ਸੂਟ ਦਿੱਤਾ ਅੱਜ ਤੱਕ ਇਹਨਾਂ ਨੇ।
ਬੋਲਣ 'ਚ ਤੇ ਕਰਦੀ ਹੈ ਨਾ ਕਿ ਮੁਕਾਬਲਾ, ਸਮਾਨ 'ਚ ਨਹੀਂ ਕਰਦੀ, ਬੋਲਣ 'ਚ ਮੁਕਾਬਲਾ ਕਰਨ ਡਈ ਆ ਉਹ।
ਮੈਂ ਤੇ ਹੈਰਾਨ ਰਹਿ ਗਈ ਆ ਇਹਦੀ ਜ਼ਬਾਨ ਵੇਖ ਕੇ। ਹੈ ਹੁਣ ਤੇ ਬੜੇ ਜਵਾਬ ਸਵਾਲ ਕਰਨਾ ਸਿੱਖ ਗਈ ਆ ਉਹਦੇ ਕੋਲ।
ਵੇਖਿਆ ਕਿਸ ਤਰ੍ਹਾਂ ਬੋਲਦੀ ਸੀ? ਇਸ ਤਰ੍ਹਾਂ ਹੀ ਬੋਲਦੀ ਹੈ।
ਇਹ ਵੀ ਸਿੱਖ ਲੈਂਦੀ ਵੀ ਉਹਦੇ ਪੇਕਿਆਂ ਤੋਂ ਕਿੰਨਾ ਕਿੰਨਾ ਆਉਂਦਾ ਵਾ ਤੇ ਆਪਣੇ ਪੇਕਿਆਂ ਨੂੰ ਆਂਦੀ ਫਿਰ ਵੀ ਉੱਥੋਂ ਆ ਵੀ ਚੀਜ਼ਾਂ ਆਉਂਦੀਆਂ ਜਿੱਦਾਂ ਉਹਦੇ ਪੇਕਿਆਂ ਤੋਂ ਆਉਂਦੀਆਂ ਵਾ।
ਆਹ ਉਹ ਨਹੀਂ ਨਾ ਕਰਨੀ ਗੱਲ, ਖਾਲੀ ਬੋਲਣਾ ਸਿੱਖ ਗਈ ਉਹਦੇ ਵੱਲ ਵੇਖ ਕੇ, ਜੋ ਬੋਲਦੀ ਉਸ ਤਰ੍ਹਾਂ ਤਰ੍ਹਾਂ ਜਵਾਬ ਦਿੰਦੀ ਹੈ।
ਤੁਹਾਨੂੰ ਮੈਂ ਕਹਿ ਤਾ ਜੇ, ਸਰਦਾਰਨੀ ਬਣ ਕੇ ਰਿਹਾ ਕਰੋ, ਤੁਹਾਨੂੰ ਨਹੀਂ ਲੋੜ ਹੈਗੀ ਕੋਈ ਵੀ ਕੰਮਕਾਜ ਨੂੰ ਹੱਥ ਲਾਉਣ ਦੀ। ਆਪੇ ਇਹ ਕਰੇ ਨਾ ਕਰੇ। ਚਲੋ ਛੋਟੀ ਨੂੰ ਤੇ ਅਸੀਂ ਆਂਦੇ ਹੀ ਨਹੀਂ ਆ ਵੀ ਉਹਨੇ ਥੋੜਾ ਕੰਮ ਕਰਨਾ ਵਾ। ਉਹ ਤੇ ਤੁਹਾਨੂੰ ਪਤਾ ਸੌਖੇ ਘਰੋਂ ਆਈ ਆ, ਨਾ ਉਹਨੇ ਪਿੱਛੇ ਕਦੀ ਕੰਮ ਕੀਤਾ ਤੇ ਨਾ ਉਹ ਇੱਥੇ ਕਰਦੀ ਆ। ਉਹਦੀ ਤਾਂ ਭਲਾ ਗੱਲ ਹੀ ਹੋ ਰਹੀ ਆ ਨਾ।
ਇਹ ਇਸੇ ਕਰਕੇ ਤੁਹਾਨੂੰ ਕੁਛ ਕਹੀਦਾ ਨਹੀਂ, ਇਹ ਵੀ ਉਹਦੇ ਮਗਰ ਲੱਗੀ ਜਾਂਦੀ ਹੈ। ਇਹ ਆਂਦੀ ਮੈਨੂੰ ਵੀ ਨਾ ਕੁਛ ਕਹੋ, ਮੈਨੂੰ ਕਿਉਂ ਕਹਿੰਦੇ ਜੇ, ਮੈਨੂੰ ਕਿਉਂ ਬੋਲਦੇ ਜੇ ਕੰਮ ਕਰਨ ਨੂੰ, ਉਹਨੂੰ ਕਿਉਂ ਨਹੀਂ ਬੋਲਦੇ?
ਇਹਨੂੰ ਨਾ ਕਹੀਏ ਤੇ ਇਹ ਲੱਗੀ ਮੇਰੇ ਕੋਲ ਸੁਣਨ ਕੁਝ ਹੋਰ। ਮੈਂ ਤੇ ਆਪ ਹੈਰਾਨ ਹੋ ਗਈ ਇਹਦੀ ਬੋਲੀ ਵੇਖ ਕੇ। ਡਈ ਹੁਣ ਮਲਕ ਮਲਕ ਨਾਸ਼ਤਾ ਬਣਾਉਣ, ਉਹ ਪਤਾ ਨਹੀਂ ਕਦੋਂ ਆਉਣਾ ਬਣ ਕੇ।
ਹੌਲੀ ਹੌਲੀ ਲੱਗੀ ਰਹਿਣਾ ਉਹਨੇ।
ਮੰਮੀ, ਛੋਟੀ ਆਈ ਨਹੀਂ ਆ, ਵਾਹਵਾ ਟਾਈਮ ਹੋ ਗਿਆ ਉਹਨੂੰ ਗਈ ਨੂੰ।
ਨਹੀਂ, ਪਾਰਲਰ ਹੀ ਗਈ ਹੈ ਪੁੱਤ, ਹੋਇਆ ਅੱਧਾ ਘੰਟਾ ਹੋਇਆ ਜੇ ਗਈ ਨੂੰ ਪਾਰਲਰ ਗਈ।
ਆ ਜੂਗੀ ਮੇਰੇ ਹੁੰਦੇ ਹੁੰਦੇ ਕਿ ਨਹੀਂ?
ਆਹੋ, ਆ ਜੂਗੀ।
ਵੇਖ ਲਓ ਮੰਮੀ, ਕਿੰਨਾ ਟਾਈਮ ਹੋ ਗਿਆ, ਇਹਦੇ ਕੋਲ ਅਜੇ ਚਾਹ ਪਾਣੀ ਨਹੀਂ ਜੇ ਤਿਆਰ ਹੋਇਆ।
ਆ ਲਓ ਦੀਦੀ।
ਜ਼ਰੂਰੀ ਵਾਂਗੂ ਤਾਂ ਕੰਮ ਕਰਦੀਆਂ ਨੇ, ਫਟਾਫਟ ਹੱਥ ਥੋੜੀ ਮਾਰਦੀਆਂ ਨੇ ਵੀ ਭੈਣ ਆਈ ਕਦੋਂ ਦੀ, ਘੰਟਾ ਹੋ ਗਿਆ, ਵੀ ਕੁਛ ਦੇ ਦਈਏ ਉਹਨੂੰ ਚਾਹ ਪਾਣੀ ਪੀਣ ਨੂੰ।
ਲੱਗ ਗਿਆ ਟਾਈਮ ਨਾਸ਼ਤਾ ਬਣਾਉਣ ਦਾ?
ਹੁਣ ਨਾਲ ਹੀ ਫੁਲਕਾ ਲਾ ਲਿਆ, ਪਰੌਂਠੀ ਲਾ ਦੇ ਉਹਨੂੰ ਨਾਲ ਹੀ।
ਹਾਏ ਹਾਏ ਮੰਮੀ, ਚਾਹ ਤੇ ਪੀ ਲੈਣ ਦੋ ਦੀਦੀ ਨੂੰ।
ਫਿਰ ਉਹਨੇ ਜਾਣਾ ਵੀ ਆ ਨਾ।
ਬਸ ਕਰੋ ਮੰਮੀ, ਚਾਹ ਨੂੰ ਇੰਨਾ ਟਾਈਮ ਲਾਤਾ, ਹੁਣ ਰੋਟੀ ਬਣਾਉਂਦਿਆਂ ਪਤਾ ਨਹੀਂ ਕਿੰਨਾ ਟਾਈਮ ਲਾਊਗੀ ਇਹ।
ਹੈ ਨਹੀਂ ਖਾਣੀ?
ਕਿਹਾ ਹੀ ਨਾਲ ਹੀ ਨਾਸ਼ਤਾ ਲੈ ਆਵੀਂ, ਉਹ ਲੈ ਕੇ ਆਈ ਹੈ।
ਨਾਸ਼ਤੇ ਦੇ ਥਾਂ ਤੇ ਆਹ ਨਾਸ਼ਤਾ ਲੈ ਆਈਏ ਨਾ।
ਭੁਜੀਆ ਮੱਥਾ ਮਾਰਿਆ ਮੇਰੇ। ਬਹਿ ਜਾਣ ਕੇ ਖਲੋਤੇ ਪਿੰਡੋਂ ਆਈ ਆ।
ਜਾਚ ਹੀ ਨਹੀਂ ਆਉਂਦੀ ਬਹਿਣ ਦੀ, ਬਹਿਣਾ ਕਿੱਥੇ।
ਜਾ ਮੰਮੀ ਚਾਹ।
ਵਿਮਲ ਦੀਦੀ।
ਹਾਂ ਸਿਮਰਨ, ਆ ਗਈ?
ਆ ਗਈ ਸਿਮਰਨ?
ਹਾਂਜੀ ਦੀਦੀ, ਤੁਸੀਂ ਤਾਂ ਜੀ ਉਧਰ ਗਏ ਸੀ, ਅੱਜ ਫੇਰ ਆ ਗਏ ਜੇ।
ਉਹ ਮੈਂ ਵੈਸੇ ਦੋ ਮਿੰਟ ਮੈਨੂੰ ਨਾ ਮੰਮੀ ਨੂੰ ਅਹ, ਮਿਲਣ ਨੂੰ ਜੀ ਕਰਨ ਡਿਆ, ਮੈਂ ਤਾਂ ਆ ਗਈ ਹਾਂ।
ਚਾਹ ਪਾਣੀ ਪਿਆਇਆ ਇਹਨਾਂ ਨੂੰ?
ਹਾਂਜੀ ਸਿਮਰਨ, ਆ ਮੈਂ
ਆ ਵੇ ਸਿਮਰਨ,
ਚੱਲ ਪੀਣ ਦੇ।
ਹੁਣੇ ਦਿੱਤੀ।
ਘੰਟੇ ਬਾਅਦ ਚਾਹ ਬਣਾ ਕੇ ਲਿਆਈ ਆ। ਚਾਹ ਇਹਨੇ ਕੀ ਬਣਾ ਕੇ ਦੇਣੀ ਸਾਨੂੰ?
ਚੱਲ ਕੋਈ ਨਹੀਂ, ਤੁਸੀਂ ਵੀ ਤਾਂ ਦੋ ਦੂਜੇ ਦਿਨ ਹੀ ਤੇ ਆ ਜਾਂਦੇ ਜੇ। ਤੁਸੀਂ ਕਿਹੜਾ ਕਦੀ ਕਦੀ ਆਉਣਾ ਹੁੰਦਾ।
ਹੋ ਅਹ, ਹੋ ਆਈ? ਚੱਲ ਛੱਡ, ਪਾਰਲਰ ਤੋਂ ਹੋ ਆਈ ਤੂੰ?
ਹਾਂਜੀ, ਹੋ ਆਈ ਆ।
ਅੱਛਾ ਅੱਛਾ, ਕੀ ਕੀ ਕਰਾ ਕੇ ਆਈ?
ਆ ਵੇਖੋ, ਫੇਸ ਸਪਾ ਕਰਵਾ ਕੇ ਆਈ ਆ।
ਅੱਛਾ, ਚੱਲ ਵਧੀਆ, ਸੋਹਣੀ ਲੱਗੇਗੀ ਹੁਣ।
ਹਾਂਜੀ।
ਜਾਣਾ ਹੋਣਾ ਨਾ ਕਿਤੇ?
ਹਾਂਜੀ, ਮੇਰੇ ਨਾ ਫਰੈਂਡਸ ਨੇ ਆਣਾ ਸੀ ਤੇ ਕਿਟੀ ਪਾਰਟੀ ਉਹਨਾਂ ਨੇ ਇੱਥੇ ਕਰਨੀ ਸੀ ਤੇ ਇਸ ਕਰਕੇ।
ਅੱਛਾ, ਇਹ ਇੱਥੇ ਘਰੇ?
ਹਾਂਜੀ, ਘਰੇ।
ਅੱਛਾ ਅੱਛਾ। ਮੰਮੀ, ਮੈਂ ਤੁਹਾਡੇ ਵੱਲ ਆਈ ਸੀ ਵੀ ਜਿਹੜਾ ਤੁਸੀਂ ਅਚਾਰ ਨਹੀਂ ਪਾ ਕੇ ਦਿੱਤਾ ਸੀ ਮੈਨੂੰ ਗੋਭੀ ਗਾਜਰਾਂ ਦਾ, ਉਹ ਮੰਮੀ ਇੰਨਾ ਸਵਾਦ ਲੱਗਾ ਨਾ ਇਹਨਾਂ ਨੂੰ, ਮੈਂ ਤੁਹਾਨੂੰ ਕੀ ਦੱਸਾਂ।
ਆਹੋ।
ਤੇ ਸਾਰਿਆਂ ਨੇ ਉਂਗਲੀਆਂ ਚੱਟ ਚੱਟ ਕੇ ਖਾਧਾ ਕਿਤੇ, ਮੈਂ ਨਹੀਂ ਕੋਈ ਗੱਲ ਨਹੀਂ ਕਰਨ ਵਾਲੀ।
ਤਾਂ ਕੋਈ ਨਹੀਂ,
ਉਹ ਸਾਰਾ ਮੁੱਕ ਗਿਆ ਮੰਮੀ, ਮੈਨੂੰ ਉਹ ਅਚਾਰ ਬਣਾ ਦਿਓ ਦਵਾ ਦਵ।
ਕੋਈ ਨਹੀਂ, ਹੁਣੇ ਬਣਾ ਦੇਣੀ ਤੈਨੂੰ ਮੈਂ ਅਚਾਰ।
ਆਹੋ, ਤੇ ਨਾਲੇ ਥੋੜਾ ਜਿਹਾ ਮੁਰੱਬਾ ਮੰਗਾ ਦਿਓ।
ਕੋਈ ਨਹੀਂ, ਮੰਗਾਨੀ ਗੋਭੀ ਹੁਣੇ।
ਹੈ, ਮੁਰੱਬਾ ਵੀ ਮੇਰਾ ਮੁੱਕ ਗਿਆ ਵਾ।
ਕਿਉਂ ਮੰਮੀ, ਇੱਥੇ ਕਿਉਂ ਖਲਾਰਾ ਪਾਉਣਾ ਇਹਨਾਂ ਚਾਰ ਦਾ?
ਕੋਈ ਗੱਲ ਨਹੀਂ, ਮੰਗਾ ਦੇਣੀ ਆ।
ਇੱਥੇ ਨਹੀਂ ਬਣਾਉਣਾ ਬਣਾਉਣਾ ਚਾਰ, ਬਾਜ਼ਾਰੋਂ ਲੈ ਲੈਣਗੇ ਜਾਂ ਸਹੁਰੇ ਜਾ ਕੇ ਪਾ ਲੈਣ ਆਪਣੇ।
ਨਹੀਂ ਨਹੀਂ ਸਿਮਰਤ, ਇਹ- ਇੱਥੇ ਝੱਟ ਮੰਮੀ ਨੇ ਪਾ ਦੇਣਾ ਵਾ। ਮੰਮੀ ਤਾਂ ਦੋ ਮਿੰਟ ਦਾ ਮੰਮੀ ਦਾ ਕੰਮ ਆ, ਮੰਮੀ ਨੂੰ ਪਾ ਲੈਂਦਾ ਚਾਰ ਚੂਰ। ਮੰਮੀ, ਗੋਭੀ ਗਾਜਰ ਦਾ ਵੀ ਨਾਲ ਹੀ ਅਦਰਕ ਵੀ ਪਾ ਦਿਓ।
ਉਹਨੂੰ ਨਾ ਮੇਰੇ ਹੱਥ ਦਾ ਪੁੱਤ ਸਵਾਦ ਲੱਗਦਾ ਈ, ਤਾਂ ਹੀ ਆ ਜਾਂਦੀ ਬਾਰ-ਬਾਰ ਮੰਗਣ ਵੀ ਮੈਨੂੰ ਲੈ ਦੇ। ਉਹ ਤਾਂ ਬਾਜ਼ਾਰ ਮਿਲਦਾ ਸਭ ਕੁਝ, ਉਹ ਆਂਦੀ ਮੰਮੀ ਦੇ ਹੱਥ ਦਾ ਖਾਣਾ।
ਉਹਨਾਂ ਦੀ ਸੱਸ ਨਹੀਂ ਹੈਗੀ ਚਾਰ ਪਾ ਕੇ ਦੇਣ ਨੂੰ? ਨਾਲੇ ਇੱਥੇ ਵੱਖਰਾ ਖਲਾਰਾ ਪਾਊਗੀ।
ਉਹ ਸਿਮਰਤ, ਨਹੀਂ ਖਲਾਰਾ ਪੈਂਦਾ, ਮੰਮੀ ਨੇ ਝੱਟ ਕੰਮ ਕਰ ਦੇਣਾ ਵਾ, ਨਾਲ ਆ ਕਰਾਊਗੀ। ਮੇਰੀ ਗੱਲ ਸੁਣ ਲੈ, ਜਾ ਕੇ ਗੋਭੀ ਤੇ ਗਾਜਰਾਂ ਕੱਟ, ਧੋ ਕੇ ਤੇ ਸੁਕਾ ਉਹਨਾਂ ਨੂੰ ਛੇ ਛੇਤੀ।
ਨਹੀਂ, ਉਹ ਕਿਉਂ ਕਰਾਊਗੀ? ਤੁਸੀਂ ਜਾ ਕੇ ਆਪਣੇ ਸਹੁਰੇ ਚਾਰ ਪਾਓ ਹਾਂ।
ਦੱਸ ਸਿਮਰਤ, ਮੇਰਾ ਘਰ ਆ, ਜੇ ਮੈਂ ਚਾਰ ਕਹਿ ਹੀ ਦਿੱਤਾ ਤੇ ਫਿਰ ਕੀ ਹੋ ਗਿਆ? ਚੱਲ ਨੀ ਉੱਠ ਜਾ ਤੂੰ, ਨਾਲੇ ਆਹ ਭਾਂਡੇ ਚੁੱਕ ਕੇ ਲੈ ਜਾ, ਬੈਠੀ ਆ ਨਵਾਬਜ਼ਾਦੀ ਬਣ ਕੇ।
ਕੋਈ ਨਹੀਂ ਪੁੱਤ, ਐਤਕੀ ਪਾ ਦੇਣੇ, ਅੱਗੋਂ ਤੋਂ ਫਿਰ ਆਪੇ ਪਾ ਲੂ ਘਰ।
ਤੁਸੀਂ ਇੱਥੇ ਬੈਠੋ ਦੀਦੀ, ਤੇ ਨਾਲੇ ਤੁਸੀਂ ਅੱਜ ਜਿੱਥੇ ਤੁਸੀਂ ਬੈਠੀਆਂ ਜੇ ਨਾ, ਉਹ ਵੀ ਮੇਰੇ ਪੇਕਿਆਂ ਤੋਂ ਆਏ ਆ। ਤੇ ਜਿਹੜਾ ਤੁਸੀਂ ਖਾਂਦੀਆਂ ਜੇ ਨਾ ਭੁਜੀਆ ਰੋਜ਼ ਕੱਢ ਕੱਢ ਕੇ, ਇਹ ਵੀ ਉੱਥੇ ਹੀ ਆਉਂਦੇ ਆ। ਤੇ ਨਾਲੇ ਬਹੁਤਾ ਰੋਹ ਪਾਉਣ ਦੀ ਲੋੜ ਨਹੀਂ। ਆਹ ਰੋਹਬ ਨਾ ਆਪਣੇ ਸਹੁਰੇ ਜਾ ਕੇ ਪਾਇਆ ਕਰ। ਜਿੰਨਾ ਤੂੰ ਇੱਥੇ ਆ ਕੇ ਰੋਹਬ ਪਾਉਣੀ ਨਾ, ਉੱਥੇ ਪਾਇਆ ਹੁੰਦਾ ਨਾ ਤੇ ਉਹਨਾਂ ਨੂੰ ਸਿੱਧੇ ਕਰਕੇ ਰੱਖਿਆ ਹੁੰਦਾ ਤੂੰ।
ਪੁੱਤ, ਇੰਨਾ ਨਹੀਂ ਬੋਲੀਦਾ, ਕੋਈ ਗੱਲ ਨਹੀਂ। ਭੈਣ ਨੇ ਇੱਥੇ ਹੀ ਆਉਣਾ, ਕਿੱਥੇ ਜਾਣਾ ਉਹਨੇ? ਪੇਕੇ ਹੀ ਆਉਣਾ ਵਾ, ਹੋਰ ਕਿੱਥੇ ਆਉਣਾ?
ਮੰਮੀ, ਤੀਜੇ ਕੁ ਦਿਨ ਤੇ ਇੱਥੇ ਆ ਜਾਂਦੇ ਆ। ਇਹ ਕਿਹੜਾ ਹਫਤੇ ਬਾਅਦ ਆਉਂਦੇ ਆ? ਦੂਜਾ ਦਿਨ ਜਾਂਦਾ ਨੀ, ਤੀਜੇ ਦਿਨ ਫੇਰ ਇੱਥੇ ਆ ਜਾਂਦੇ ਆ। ਅਸੀਂ ਤੇ ਉਧਰ ਹੋ ਕੇ ਗਏ ਸੀ, ਉਦਣ ਆਏ ਮੰਮੀ ਚਾਰ ਪਾ ਕੇ ਦੇ ਜੇ, ਅੱਜ ਫੇਰ ਮੰਮੀ ਚਾਰ ਪਾ ਕੇ ਦੇ ਜੇ।
ਨਹੀਂ, ਉਹਨੂੰ ਵਿਚਾਰੇ ਨੂੰ ਕਾਹਤੋਂ ਤੁਸੀਂ ਕਹਿੰਦੇ ਰਹਿੰਦੇ ਜੇ? ਉਹਨੂੰ ਤਾਂ ਤੁਸੀਂ ਏਦਾਂ ਕਹਿੰਦੇ ਜਦੋਂ ਇੱਕ ਬੁਰਕੀ 'ਚ ਖਾ ਜਾਣਾ ਹੁੰਦਾ। ਨਾਲੇ ਮੈਨੂੰ ਕਿਉਂ ਨਹੀਂ ਕੁਝ ਕਹਿੰਦੇ ਕਿ ਮੇਰੇ ਪੇਕੇ ਅਮੀਰ ਇਸ ਕਰਕੇ ਕਿ ਤੁਹਾਡਾ ਸਾਰਾ ਘਰ ਭਰ ਦਿੰਦੇ, ਇਸ ਕਰਕੇ ਮਹੀਨੇ ਬਾਅਦ ਤੁਹਾਡਾ ਰਾਸ਼ਨ ਆ ਜਾਂਦਾ ਵਾ। ਅੱਜ ਇੱਥੇ ਤੁਸੀਂ ਬੈਠੀਆਂ ਜੋ ਵੀ ਸਾਡੇ ਘਰ ਦਾ ਹੀ ਆਉਣ ਦਿਆ ਵਾ, ਤੇ ਉਹਦੇ ਵਿਚਾਰੇ ਨੂੰ ਇਸ ਕਰਕੇ ਤੁਸੀਂ ਬੋਲਦੇ ਜੇ ਕਿਉਂਕਿ ਉਹਦੇ ਪੇਕੇ ਗਰੀਬ ਆ। ਤੇ ਆਪ ਤੁਸੀਂ ਉੱਥੇ ਆਪਣੇ ਸਹੁਰੇ ਸ਼ੋਭਾ ਕਰਾਉਂਦੇ ਰਹਿੰਦੇ ਜੇ, ਇੱਥੋਂ ਚੀਜ਼ਾਂ ਲੈ ਜਾਂਦੇ ਜੇ, ਉੱਥੇ ਜਾ ਕੇ ਤੁਹਾਡੀ ਵਾਹ ਵਾਹ ਹੋ ਜਾਂਦੀ ਆ। ਥੋੜੀ ਬਹੁਤੀ ਦੀ ਸ਼ਰਮ ਕਰਿਆ ਕਰੋ। ਜੇ ਉਹ ਵਿਚਾਰੀ ਤੁਹਾਡੇ ਗਾੜੀ ਬੋਲਦੀ ਨਹੀਂ ਨਾ, ਇਹਦਾ ਮਤਲਬ ਇਹ ਨਹੀਂ ਕਿ ਉਹਦੇ ਮੂੰਹ ਜ਼ਬਾਨ ਨਹੀਂ ਹੈਗੀ। ਕਹਿਣ ਨੂੰ ਤੁਹਾਨੂੰ ਬੜਾ ਕੁਝ ਕਹਿ ਸਕਦੀ ਆ ਉਹ, ਪਰ ਥੋੜੀ ਬਹੁਤੀ ਫਿਰ ਵੀ ਸ਼ਰਮ ਕਰ ਜਾਂਦੀ ਕਿ ਤੁਸੀਂ ਉਹ ਤੋਂ ਵੱਡੇ ਜੇ। ਚਲੋ ਦੀਦੀ, ਤੁਸੀਂ ਨਾਸ਼ਤਾ ਫੜੋ, ਆਪਾਂ ਅੰਦਰ ਚੱਲੀਏ। ਤੇ ਨਾਲੇ ਇੱਕ ਗੱਲ ਹੋਰ, ਇੱਥੇ ਰਹਿਣਾ ਪਿਓ, ਮੇਰੀ ਸਹੇਲੀਆਂ ਨੇ ਸ਼ਾਮ ਨੂੰ ਆਉਣਾ ਵਾ, ਉਹਨਾਂ ਨੇ ਇੱਥੇ ਕਿੱਟੀ ਪਾਰਟੀ ਕਰਨੀ ਆ। ਤੇ ਆਪਣੇ ਘਰੇ ਚੱਲ ਜਾਓ ਟਾਈਮ ਸਿਰ, ਹਨੇਰਾ ਵੀ ਬਾਹਰ ਬੜਾ ਹੋਣ ਦਿਆ ਜੀ, ਟਾਈਮ ਨਾਲ ਚੱਲ ਜਾਓ। ਆ ਚੁੱਕੋ ਦੀਦੀ, ਚਲੋ ਅੰਦਰ ਲੈ ਕੇ ਜਾਓ।
ਇੱਕ ਮਿੰਟ ਵਿਮਲ ਭਾਬੀ, ਇੱਕ ਮਿੰਟ ਸਿਮਰਤ, ਮੇਰੀ ਗੱਲ ਸੁਣ ਕੇ ਜਾਇਓ। ਵਿਮਲ ਭਾਬੀ, ਮੈਂ ਤੁਹਾਡੀ ਗੁਨਾਹਗਾਰ ਹਾਂ, ਤੁਸੀਂ ਮੇਰੀ ਵੱਡੀ ਭਰਜਾਈ ਹੋ ਤੇ ਪਿੱਛੋਂ ਜੋ ਮਰਜ਼ੀ ਆ, ਪਰ ਮੈਨੂੰ ਇਹ ਸੋਚ ਕੇ ਤਾਨੇ ਮਿਹਣੇ ਨਹੀਂ ਦੇਣੇ ਚਾਹੀਦੇ ਤੁਹਾਨੂੰ। ਤੁਹਾਡਾ ਘਰ 'ਚ ਦਰਜਾ ਇੱਕ ਵੱਡੀ ਭਾਬੀ ਦਾ ਵਾ ਤੇ ਮੈਂ ਤੁਹਾਡੇ ਨਾਲ ਹਰ ਵਾਰ ਇਦਾਂ ਬੋਲਦੀ ਆਣ ਕੇ ਜਿੱਦਾਂ ਘਰ 'ਚ ਕੋਈ ਕੰਮ ਵਾਲੀ ਹੋਵੇ। ਪਲੀਜ਼ ਮੈਨੂੰ ਮਾਫ ਕਰ ਦਿਓ। ਮੈਂ ਕਦੀ ਤੁਹਾਡੀ ਕਦਰ ਨਹੀਂ ਕੀਤੀ ਇੱਥੇ ਆ ਕੇ। ਹਮੇਸ਼ਾ ਇੱਥੇ ਆ ਕੇ ਮੈਂ ਆਪਣੀ ਚਲਾਈ ਆ, ਤੁਹਾਡੇ ਤੇ ਰੋਹ ਪਾਉਂਦੀ ਰਹੀ। ਹਰ ਕੰਮ ਮੈਂ ਤੁਹਾਨੂੰ ਹੀ ਕਰਾਉਂਦੀ ਰਹੀ ਤੁਹਾਡੇ ਕੋਲ ਕਿ ਇਹ ਕਰੇ, ਇਹਦੀ ਕਿਹੜੀ ਗੱਲ ਆ। ਤੇ ਸਿਮਰਤ ਨੂੰ ਮੈਂ ਕਦੀ ਕੋਈ ਕੰਮ ਨਹੀਂ ਆਖਿਆ ਕਿਉਂਕਿ ਉਹ ਮੇਰਾ ਕਹਿਣਾ ਹੀ ਨਹੀਂ ਮੰਨਦੀ। ਉਹ ਤੇ ਆਪਣੇ ਪੈਸੇ ਦਾ ਜਲਵਾ ਵਿਖਾਉਂਦੀ ਮੈਨੂੰ ਕਿ ਹਾਂ, ਮੇਰੇ ਪੇਕੇ ਅਮੀਰ ਆ, ਉਹ ਸਭ ਕੁਝ ਦਿੰਦੇ ਆ ਇੱਥੇ, ਮੈਂ ਸਭ ਕੁਝ ਕਰ ਸਕਦੀ ਆ। ਪਰ ਮੈਨੂੰ ਤੇ ਜ਼ਿਆਦਾ ਤੁਹਾਡੀ ਹੈਲਪ ਕਰਨੀ ਚਾਹੀਦੀ ਆ। ਮੈਂ ਬਹੁਤ ਗਲਤ ਕਰਦੀ ਰਹੀ ਭਾਬੀ, ਪਲੀਜ਼ ਮੈਨੂੰ ਮਾਫ ਕਰ ਦਿਓ। ਤੇ ਸਿਮਰਤ, ਤੂੰ ਬਹੁਤ ਚੰਗੀ ਆ, ਤੇਰਾ ਦਿਲ ਬਹੁਤ ਸਾਫ਼ ਆ। ਤੂੰ ਤੇ ਮੇਰੀਆਂ ਅੱਜ ਅੱਖਾਂ ਖੋਲਤੀਆਂ ਕਿ ਇਹ ਅਮੀਰੀ ਗਰੀਬੀ ਕੁਛ ਨਹੀਂ ਹੁੰਦੀ। ਹਰ ਇਨਸਾਨ 'ਚ ਇੱਕ ਦਿਲ ਹੁੰਦਾ ਵਾ, ਜੇ ਅਸੀਂ ਉਹਨੂੰ ਗਲਤ ਕਹਿੰਦੇ ਆ ਤੇ ਉਹਨੂੰ ਵੀ ਹਰਟ ਹੁੰਦਾ ਵਾ, ਉਹਨੂੰ ਵੀ ਦੁੱਖ ਲੱਗਦਾ ਇਸ ਗੱਲ ਦਾ ਕਿ ਇੱਕ ਤੇ ਮੇਰੇ ਪੇਕੇ ਪਿੱਛੋਂ ਗਰੀਬ ਆ ਤੇ ਅੱਗੋਂ ਮੈਨੂੰ ਸਹੁਰਿਆਂ ਦੇ ਘਰ ਵੀ ਕੋਈ ਇੱਜ਼ਤ ਮਾਨ ਨਹੀਂ ਮਿਲਣ ਦਿਆ ਕਿਉਂਕਿ ਮੈਂ ਇੱਕ ਗਰੀਬ ਘਰ ਤੋਂ ਆਈ ਆ। ਬਹੁਤ ਮਾੜੀ ਗੱਲ ਆ। ਸਗੋਂ ਸਾਨੂੰ ਸਾਰਿਆਂ ਨੂੰ ਉਹਦੇ ਨਾਲ ਵਧੀਆ ਬਿਹੇਵੀਅਰ ਕਰਨਾ ਚਾਹੀਦਾ ਤਾਂ ਕਿ ਉਹਨੂੰ ਇਹ ਚੀਜ਼ ਫੀਲ ਨਾ ਹੋਵੇ ਕਿ ਸਿਮਰਤ ਅਮੀਰ ਘਰੋਂ ਆਈ ਆ ਤੇ ਮੈਨੂੰ ਕੋਈ ਇੱਥੇ ਬੰਦਾ ਨਹੀਂ ਜਾਣਦਾ।
ਸਿਮਰਤ, ਬੇਸ਼ੱਕ ਤੇਰੇ ਪੇਕੇ ਅਮੀਰ ਆ ਨਾ, ਪਰ ਤੇਰਾ ਪਾਲਣ ਪੋਸ਼ਣ ਬਹੁਤ ਵਧੀਆ ਕੀਤਾ ਤੇਰੀ ਮਾਂ ਨੇ। ਤੈਨੂੰ ਇੰਨਾ ਪਤਾ ਵਾ ਕਿਹਨੂੰ ਕਿਹਦੀ ਜਗ੍ਹਾ ਰੱਖਣਾ ਹੈ ਤੇ ਕਿਹਨੂੰ ਕਿਹਦੀ ਜਗ੍ਹਾ ਰੱਖਣਾ ਹੈ। ਮੰਮੀ, ਜਦੋਂ ਮੈਂ ਤੁਹਾਡੇ ਨਾਲ ਆਣ ਕੇ ਭਾਬੀ ਦੀਆਂ ਚੁਗਲੀਆਂ ਕਰਦੀ ਰਹੀ, ਇਹਦੇ ਤੇ ਰੋਹ ਪਾਉਂਦੀ ਰਹੀ, ਤੁਸੀਂ ਵੀ ਮੈਨੂੰ ਇੱਕ ਵਾਰ ਨਹੀਂ ਰੋਕਿਆ ਕਿ ਸ਼ੰਮੀ ਪੁੱਤ, ਤੂੰ ਗਲਤ ਕਰਨ ਡਈ ਹੈ, ਇਹ ਚੀਜ਼ਾਂ ਤੈਨੂੰ ਨਹੀਂ ਕਰਨੀਆਂ ਚਾਹੀਦੀਆਂ, ਸਗੋਂ ਤੂੰ ਤੇ ਦੋਵਾਂ ਭਾਬੀਆਂ ਨਾਲ ਪਿਆਰ ਕਰ, ਤਾਂ ਕਿ ਜਦੋਂ ਤੂੰ ਆਉਣੀ ਆ ਤੇ ਤੈਨੂੰ ਹੱਥਾਂ ਤੇ ਚੁੱਕ ਲੈਣ ਕਿ ਸਾਡੀ ਨਨਾਣ ਆਈ ਆ।
ਆਹੋ ਪੁੱਤ, ਮੇਰੇ ਕੋਲ ਵੀ ਗਲਤੀ ਹੋ ਗਈ ਹੈ ਜਿਹੜਾ ਮੈਂ ਤੈਨੂੰ ਨਹੀਂ ਸਮਝਾਇਆ, ਇਹ ਗਲਤੀ ਹੈ। ਅੱਜ ਤੂੰ ਆਪੇ ਹੀ ਆਪਣੀ ਗਲਤੀ ਸਵੀਕਾਰ ਕਰ ਲਈ, ਬਹੁਤ ਵਧੀਆ। ਨਨਾਣ ਆ ਤੂੰ, ਤੂੰ ਇੱਥੇ ਹੀ ਆਉਣਾ, ਉਹ ਭਰਜਾਈਆਂ ਤੇਰੀਆਂ, ਵੱਧ ਤੋਂ ਵੱਧ ਪੁੱਤ ਉਹਦੇ ਨਾਲ ਪਿਆਰ ਕਰਿਆ ਕਰ ਦੋਵਾਂ ਨਾਲ, ਉਹ ਦੋਵੇਂ ਤੇਰੇ ਨਾਲ ਪਿਆਰ ਕਰਿਆ ਕਰਨਗੀਆਂ। ਹੈਂ,
ਸਹੀ ਗੱਲ ਹੈ ਮੰਮੀ, ਜਦੋਂ ਤੁਹਾਡੇ ਤੇ ਕੋਈ ਦੁੱਖ ਦੁੱਖ ਸੁੱਖ ਆਇਆ ਨਾ, ਮੈਂ ਤੁਹਾਡੇ ਲਾਗੇ ਨਹੀਂ ਆਉਣਾ, ਤੁਹਾਨੂੰ ਇਹਨਾਂ ਨੇ ਵੇਖਣਾ ਦੋਵਾਂ ਨੇ ਨਾ, ਉਦੋਂ ਪੈਸੇ ਕੰਮ ਆਉਣੇ ਆ।
ਉਹਨਾਂ ਹੀ ਹੋਣਾ ਪੁੱਤ ਮੇਰੇ ਲਾਗੇ। ਚੰਗਾ ਤੈਨੂੰ ਸਮਝ ਆਈ, ਤੂੰ ਮੈਨੂੰ ਵੀ ਸਮਝਾਤਾ ਪੁੱਤ, ਬਹੁਤ ਵਧੀਆ ਕੀਤਾ ਈ।
ਅੱਜ ਤੋਂ ਅਸੀਂ ਨਨਾਣ ਭਰਜਾਈ ਤਿੰਨੇ ਰਲ ਕੇ ਰਿਹਾ ਕਰਾਂਗੇ।
ਆਹੋ,
ਹੂੰ।
ਠੀਕ ਹੈ ਸਿਮਰਤ?
ਐ ਮੇਰੀਆਂ ਦੋਵਾਂ ਨੂੰਹਾਂ ਬਹੁਤ ਚੰਗੀਆਂ।
ਹਾਂਜੀ। ਠੀਕ ਹੈ ਵਿਮਲ ਭਾਬੀ? ਚੱਲ ਹੁਣ ਇੱਕ ਕੱਪ ਨਾ ਮੈਨੂੰ ਗਰਮ ਗਰਮ ਚਾਹ ਪਿਆ ਦਿਓ, ਮੈਂ ਫਿਰ ਜਾਵਾਂ। ਲੱਗਦਾ ਚਾਰ ਚੂਰ ਤੇ ਤੁਸੀਂ ਮੈਨੂੰ ਦੇਣਾ ਨਹੀਂ ਹੈ।
ਦੇਣਾ ਨੀ ਗਾ। ਸਮਝ ਆ ਗਈ ਆਪੇ ਹੀ ਉਹਨੂੰ ਵੀ ਅੱਜ ਨਹੀਂ ਭਰਜਾਈਆਂ ਨੇ ਕੁਛ ਦੇਣਾ। ਨਹੀਂ ਪੁੱਤ, ਪਿਆਰ ਨਾਲ ਸਾਰਾ ਕੁਝ ਦਿਆ ਕਰਨੀਆਂ, ਤੂੰ ਟੈਨਸ਼ਨ ਨਾ ਲੈ, ਦੇਣਗੀਆਂ।
ਓਕੇ ਜੀ, ਸਾਡੀ ਸਟੋਰੀ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਜਿਨ੍ਹਾਂ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਦੱਸਣਾ ਸਟੋਰੀ ਕਿੱਦਾਂ ਦੀ ਲੱਗੀ।